ਮਧਬੁਧੀ, ਪਾਗਲਪਨ, ਡਿਪਰੈਸ਼ਨ, ਕੈਂਸਰ ਆਦਿ ਵਰਗੀਆਂ ਭਿਆਨਕ ਬਿਮਾਰੀਆਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਕਿਹੜੀ ਬਖਸ਼ਿਸ਼ ਸਦਕਾ ਠੀਕ ਹੁੰਦੀਆਂ ਨੇ? ਕਿਵੇਂ ਹਰੀਪੁਰ ਦੀ ਰਾਣੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਇੱਕ ਬਚਨ ਸਦਕਾ ਪਾਗਲ ਹੋ ਗਈ ਸੀ? ਕਿਉਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਇੱਕ ਸੇਵਕ ਨੂੰ ਵਿਆਹੇ ਹੋਣ ਦੇ ਬਾਵਜੂਦ ਵੀ ਦੂਜਾ ਵਿਆਹ ਕਰਨ ਲਈ ਕਿਹਾ? ਔਰਤਾਂ ਨੂੰ ਬਰਾਬਰਤਾ ਦਾ ਦਰਜਾ ਦੇਣ ਵਾਸਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹੜੇ ਹੁਕਮ ਜਾਰੀ ਕੀਤੇ ਹੋਏ ਸਨ? ਗੁਰੂ ਅਮਰਦਾਸ ਮਹਾਰਾਜ ਜੀ ਦੀ ਉਹ ਕਿਹੜੀ ਪਾਕ ਤੇ ਪਵਿੱਤਰ ਨਿਸ਼ਾਨੀ ਹੈ ਜਿਹਦੇ 'ਚ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਅਸੀਂ ਆਪਣੇ ਚੈਨਲ ਦੇ ਉੱਪਰ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਆ, ਜਿਹਦੇ 'ਚ ਅਸੀਂ ਉਹਨਾਂ ਨਿਸ਼ਾਨੀਆਂ ਦੇ, ਉਹਨਾਂ ਗੁਰਦੁਆਰਾ ਸਾਹਿਬ ਦੇ, ਉਹਨਾਂ ਧਾਰਮਿਕ ਸਥਾਨਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਦੀ ਕਲਾ ਅੱਜ ਵੀ ਵਰਤ ਰਹੀ ਆ। ਜਿਵੇਂ ਕਿ ਅਸੀਂ ਪਹਿਲੀ ਵੀਡੀਓ ਵਿੱਚ ਦੱਸਿਆ ਸੀ ਕਿ ਇੱਕ ਅਜਿਹਾ ਗੁਰਦੁਆਰਾ ਸਾਹਿਬ ਆ ਜਿੱਥੇ ਗੂੰਗੇ ਬੱਚੇ ਬੋਲਣ ਲੱਗ ਜਾਂਦੇ ਨੇ, ਅਜਿਹਾ ਗੁਰਦੁਆਰਾ ਸਾਹਿਬ ਆ ਜਿੱਥੇ ਚਮੜੀ ਰੋਗ ਠੀਕ ਹੁੰਦੇ ਨੇ। ਗੁਰੂ ਸਾਹਿਬ ਦੇ ਸ਼ੀਸ਼ੇ ਬਾਰੇ ਦੱਸਿਆ ਸੀ ਜਿਹਦੇ 'ਚ ਮੂੰਹ ਵੇਖਣ ਦੇ ਨਾਲ ਵਿੰਗੇ ਟੇਢੇ ਮੂੰਹ ਸਿੱਧੇ ਹੋ ਜਾਂਦੇ ਨੇ। ਇੱਕ ਅਜਿਹੇ ਪਰਿਵਾਰ ਬਾਰੇ ਵੀ ਦੱਸਿਆ ਸੀ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਸ਼ੀਰਵਾਦ ਆ ਕਿ ਉਹ ਦਾਤੀ ਛੁਹਾ ਕੇ ਕਿਸੇ ਦੇ ਵੀ ਜੋੜਾਂ ਦਰਦ ਠੀਕ ਕਰ ਸਕਦੇ ਆ। ਅਜਿਹੇ ਸਿੱਖ ਇਤਿਹਾਸ ਦੀ ਇੱਕ ਸਾਖੀ ਦੀ ਗੱਲ ਕੀਤੀ ਸੀ ਜਿਹਨੂੰ ਸੁਣਨ ਤੋਂ ਬਾਅਦ ਪੁਰਾਣੇ ਤੋਂ ਪੁਰਾਣਾ ਬੁਖਾਰ ਉਤਰ ਜਾਂਦਾ ਆ। ਸੋ ਉਹਨਾਂ ਵੀਡੀਓਜ਼ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਦੇਖਿਆ, ਉਹ ਸਾਡੇ ਚੈਨਲ ਤੇ ਵਿਜ਼ਿਟ ਕਰਕੇ ਜ਼ਰੂਰ ਦੇਖ ਸਕਦੇ ਨੇ, ਜਾਂ ਫਿਰ ਉਹਨਾਂ ਦਾ ਜਿਹੜਾ ਲਿੰਕ ਹੈ ਮੈਂ ਥੱਲੇ ਡਿਸਕ੍ਰਿਪਸ਼ਨ ਤੇ ਦੂੰਗਾ, ਤੁਸੀਂ ਉਹਨਾਂ ਤੇ ਕਲਿੱਕ ਕਰਕੇ ਵੀ ਦੇਖ ਸਕਦੇ ਹੋ। ਮੈਂ ਕਹਿੰਦਾ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਇੱਕ ਵਾਰੀ ਜ਼ਰੂਰ ਦੇਖਣੀਆਂ ਚਾਹੀਦੀਆਂ ਨੇ, ਕਿਉਂਕਿ ਉਹ ਤੁਹਾਡੇ ਕਿਸੇ ਨਾ ਕਿਸੇ ਕੰਮ ਆ ਸਕਦੇ ਨੇ, ਤੁਹਾਡੇ, ਤੁਹਾਡੇ ਆਪਣੇ, ਜਾਂ ਫਿਰ ਤੁਹਾਨੂੰ ਉਹਦੇ ਰਾਹੀਂ ਸਿੱਖ ਇਤਿਹਾਸ ਦੀ ਜਾਣਕਾਰੀ ਤਾਂ ਮਿਲੂਗੀ ਹੀ ਮਿਲੂਗੀ। ਸੋ ਉਸੇ ਸੀਰੀਜ਼ ਨੂੰ ਕੰਟੀਨਿਊ ਕਰਦੇ ਹਾਂ, ਅੱਜ ਅਸੀਂ ਚੌਥੀ ਵੀਡੀਓ ਲੈ ਕੇ ਆਏ ਹਾਂ ਤੇ ਇਹਦੇ 'ਚ ਅਸੀਂ ਗੱਲ ਕਰਾਂਗੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਇੱਕ ਨਿਸ਼ਾਨੀ ਦੀ, ਜਿਹਦੇ ਵਿੱਚ ਇੰਨੀ ਬਖਸ਼ਿਸ਼ ਆ ਕਿ ਉਹ ਕਿਸੇ ਦਾ ਵੀ ਡਿਪਰੈਸ਼ਨ, ਕਿਸੇ ਦਾ ਵੀ ਪਾਗਲਪਨ ਜਿਹੜਾ ਆ ਉਹ ਠੀਕ ਕਰ ਸਕਦੀ ਆ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਅਸੀਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਜਿਹੜੇ ਵਿਊਅਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਆਪਣੇ ਚੈਨਲ ਦੇ ਉੱਪਰ ਸਿੱਖ ਇਤਿਹਾਸ ਨਾਲ ਸੰਬੰਧਿਤ ਅਜਿਹੀ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਆਪਣੇ ਚੈਨਲ ਦੇ ਉੱਪਰ ਪੋਡਕਾਸਟ ਵੀ ਕਰਦੇ ਹਾਂ। ਸਾਡੀ ਅੱਜ ਦੀ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜੇਕਰ ਵੀਡੀਓ ਵਧੀਆ ਲੱਗੇ ਤੇ ਇਸ ਨੂੰ ਹੋਰਾਂ ਨਾਲ ਵੀ ਸਾਂਝਾ ਜ਼ਰੂਰ ਕਰਿਓ। ਸੋ ਹੁਣ ਆਉਂਦੇ ਹਾਂ ਅਸੀਂ ਅੱਜ ਦੀ ਆਪਣੀ ਇਸ ਵੀਡੀਓ ਵੱਲ। ਅਕਸਰ ਜਦੋਂ ਔਰਤਾਂ ਦੇ ਹਿੱਤਾਂ ਦੀ ਗੱਲ ਕੀਤੀ ਜਾਂਦੀ ਆ, ਇਸ ਮਰਦ ਪ੍ਰਧਾਨ ਸਮਾਜ ਦੇ ਵਿੱਚ ਜਦੋਂ ਔਰਤਾਂ ਦੀ ਬਰਾਬਰਤਾ ਦੀ ਗੱਲ ਕੀਤੀ ਜਾਂਦੀ ਆ, ਤਾਂ ਅਸੀਂ ਗੁਰੂ ਨਾਨਕ ਸਾਹਿਬ ਦੀ ਆਸਾ ਦੀ ਵਾਰ ਦੀ ਬਾਣੀ ਦੀ ਇੱਕ ਪੰਕਤੀ ਪੜ੍ਹਦੇ ਹਾਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਹ ਪਾਵਨ ਪੰਕਤੀਆਂ ਉਚਾਰ ਕੇ ਜਿੱਥੇ ਗੁਰੂ ਨਾਨਕ ਸਾਹਿਬ ਔਰਤਾਂ ਦੇ ਹੱਕ ਵਿੱਚ ਆਏ, ਉੱਥੇ ਹੀ ਅੱਗੇ ਚੱਲ ਕੇ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਵੀ ਔਰਤਾਂ ਦੇ ਹੱਕ ਵਿੱਚ ਬਹੁਤ ਸਾਰੇ ਜਿਹੜੇ ਹੁਕਮ ਜਾਰੀ ਕਰਦੇ ਨੇ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਲ ਵਿਵਾਹ ਤੇ ਰੋਕ ਲਗਾ ਦਿੱਤੀ, ਵਿਧਵਾ ਵਿਆਹ ਨੂੰ ਵਧਾਵਾ ਦਿੱਤਾ, ਉਹਨਾਂ ਨੇ ਪਰਦਾ ਪ੍ਰਥਾ ਨੂੰ ਬੰਦ ਕੀਤਾ, ਉਹਨਾਂ ਨੇ ਸਤੀ ਪ੍ਰਥਾ ਨੂੰ ਬੰਦ ਕੀਤਾ। ਜੇਕਰ ਮੈਂ ਆਸਾਨ ਲਫ਼ਜ਼ਾਂ 'ਚ ਕਹਾਂ ਕਿ ਪੈਰ ਦੀ ਜੁੱਤੀ ਸਮਝੀ ਜਾਣ ਵਾਲੀ ਔਰਤ ਅੱਜ ਜਿਸ ਆਜ਼ਾਦੀ ਨੂੰ ਮਾਣ ਰਹੀ ਆ, ਉਹ ਆਜ਼ਾਦੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਦਕਾ ਆ, ਤਾਂ ਮੈਨੂੰ ਲੱਗਦਾ ਕਿ ਕੁਝ ਗਲਤ ਨਹੀਂ ਹੋਊਗਾ। ਪਰ ਹਾਂ, ਉਹ ਗੱਲ ਵੱਖਰੀ ਆ ਕਿ ਅੱਜ ਦੀ ਔਰਤ ਨੇ ਆਜ਼ਾਦੀ ਦੇ ਜੋ ਮਾਇਨੇ ਨੇ ਕੁਝ ਹੋਰ ਹੀ ਕੱਢ ਲਏ ਨੇ। ਖੈਰ, ਆਪ ਆਪਣੀ ਵੀਡੀਓ ਤੇ ਆਉਂਦੇ ਆ। ਸਤੀ ਪ੍ਰਥਾ ਤੋਂ ਭਾਵ ਹੁੰਦਾ ਕਿ ਜਦੋਂ ਕਿਸੇ ਔਰਤ ਦਾ ਜਿਹੜਾ ਪਤੀ ਮਰ ਜਾਂਦਾ ਆ, ਤਾਂ ਉਸ ਔਰਤ ਨੂੰ ਵੀ ਆਪਣੇ ਪਤੀ ਦੀ ਚਿਖਾ ਦੇ ਵਿੱਚ ਸੜ ਕੇ ਸਵਾਹ ਹੋਣਾ ਹੁੰਦਾ ਆ, ਸਤੀ ਹੋਣਾ ਹੁੰਦਾ ਆ। ਪਰਦਾ ਪ੍ਰਥਾ ਤੋਂ ਭਾਵ ਕਿ ਪਹਿਲੇ ਸਮੇਂ ਦੀਆਂ ਜਿਹੜੀਆਂ ਔਰਤਾਂ ਨੇ ਲੰਬੇ ਲੰਬੇ ਘੁੰਡ ਕੱਢ ਕੇ ਰੱਖਦੀਆਂ ਸੀ, ਭਾਵ ਪਰਦਾ ਕਰਕੇ ਰੱਖਦੀਆਂ ਸੀ। ਗੁਰੂ ਸਾਹਿਬ ਨੇ ਉਸ ਪ੍ਰਥਾ ਨੂੰ ਵੀ ਬੰਦ ਕੀਤਾ। ਵਿਧਵਾ ਵਿਆਹ ਨੂੰ ਵਧਾਵਾ ਦਿੱਤਾ। ਜਦੋਂ ਕਿਸੇ ਔਰਤ ਦਾ ਪਤੀ ਮਰ ਜਾਂਦਾ ਤਾਂ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਤੁਹਾਨੂੰ ਸੜ ਕੇ ਸਤੀ ਹੋਣ ਦੀ ਜ਼ਰੂਰਤ ਨਹੀਂ ਆ, ਤੁਸੀਂ ਸਗੋਂ ਦੁਬਾਰਾ ਵਿਆਹ ਕਰਵਾ ਕੇ ਆਪਣੀ ਜਿਹੜੀ ਜ਼ਿੰਦਗੀ ਆ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਦੀਆਂ ਜੇ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਨੇ ਬਾਲ ਵਿਵਾਹ ਦੇ ਉੱਤੇ ਵੀ ਰੋਕ ਲਾਈ। ਹੁਣ ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਸਿੱਖ ਰਹਿੰਦੇ ਸਨ, ਜਿਨ੍ਹਾਂ ਦੀ ਸ਼ਰਧਾ, ਜਿਨ੍ਹਾਂ ਦੀ ਭਾਵਨਾ ਗੁਰੂ ਘਰ ਪ੍ਰਤੀ ਸੀ, ਉਹਨਾਂ ਸਾਰੀਆਂ ਜਗ੍ਹਾ ਤੇ ਹੁਕਮ ਜਿਹੜੇ ਆ ਜਾਰੀ ਹੋ ਚੁੱਕੇ ਸੀ ਤੇ ਉਹਨਾਂ ਲੋਕਾਂ ਨੇ ਆਪਣੇ ਅੰਦਰ ਇਹਨਾਂ ਹੁਕਮਾਂ ਨੂੰ ਢਾਲ ਵੀ ਲਿਆ ਸੀ। ਇਸੇ ਤਰ੍ਹਾਂ ਹਰੀਪੁਰ ਦਾ ਰਾਜਾ ਜਿਹੜਾ ਹੈ, ਇੱਕ ਵਾਰ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦਾ ਤੇ ਸੁਨੇਹਾ ਭਜਵਾਉਂਦਾ ਗੁਰੂ ਸਾਹਿਬ ਨੂੰ ਕਿ ਮੈਂ ਆਪ ਜੀ ਦੇ ਦਰਸ਼ਨਾਂ ਵਾਸਤੇ ਆਉਣਾ ਚਾਹੁੰਦਾ ਆਪਣੀਆਂ ਰਾਣੀਆਂ ਦੇ ਨਾਲ। ਤਾਂ ਗੁਰੂ ਸਾਹਿਬ ਉਸ ਨੂੰ ਵਾਪਸ ਸੁਨੇਹਾ ਭੇਜਦੇ ਨੇ ਕਿ ਜੀ ਸਦਕੇ ਆਓ, ਪਰ ਰਾਜੇ ਦੇ ਨਾਲ ਜਿੰਨੀਆਂ ਵੀ ਰਾਣੀਆਂ ਆਉਣਗੀਆਂ ਉਹਨਾਂ ਵਿੱਚੋਂ ਕਿਸੇ ਨੇ ਵੀ ਘੁੰਡ ਨਾ ਕੱਢਿਆ ਹੋਵੇ, ਕਿਉਂਕਿ ਇਹ ਪਿਤਾ ਦਾ ਘਰ ਆ ਤੇ ਕਿਸੇ ਵੀ ਧੀ ਨੂੰ ਆਪਣੇ ਪਿਤਾ ਦੇ ਕੋਲੋਂ ਪਰਦਾ ਕਰਨ ਦੀ ਜ਼ਰੂਰਤ ਨਹੀਂ ਆ। ਥੋੜ੍ਹਾ ਸਮਾਂ ਬੀਤਦਾ ਏ ਤੇ ਰਾਜਾ ਆਪਣੇ ਰਾਣੀਆਂ ਦੇ ਨਾਲ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਆਉਂਦਾ ਏ। ਗੁਰੂ ਸਾਹਿਬ ਦਾ ਦਰਬਾਰ ਲੱਗਾ ਹੁੰਦਾ ਏ ਤੇ ਰਾਜਾ ਮਹਾਰਾਜ ਦੇ ਦਰਬਾਰ 'ਚ ਆਉਂਦਾ। ਹੁਣ ਰਾਜੇ ਦੇ ਨਾਲ ਜਿਹੜੀਆਂ ਰਾਣੀਆਂ ਹੁੰਦੀਆਂ ਨੇ, ਉਹਨਾਂ ਵਿੱਚੋਂ ਇੱਕ ਰਾਣੀ ਅਜਿਹੀ ਹੁੰਦੀ ਆ ਜਿਹੜੀ ਨਵ ਵਿਆਹੀ ਹੁੰਦੀ ਆ। ਨਵੀਂ ਵਿਆਹੀ ਹੋਣ ਦੇ ਕਾਰਨ ਉਹ ਥੋੜ੍ਹਾ ਜਿਹਾ ਘੁੰਡ ਕੱਢ ਕੇ ਰੱਖਦੀ ਆ। ਜਦੋਂ ਗੁਰੂ ਸਾਹਿਬ ਦੀ ਨਜ਼ਰ ਉਸ ਰਾਣੀ ਦੇ ਉੱਪਰ ਪੈਂਦੀ ਆ ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਸ਼ਦੈਣ ਕੌਣ ਆ ਜੋ ਆਪਣੇ ਪਿਤਾ ਕੋਲੋਂ ਪਰਦਾ ਕਰਦੀ ਆ? ਗੁਰੂ ਸਾਹਿਬ ਦੇ ਇਹ ਬਚਨ ਕਰਨ ਦੀ ਦੇਰ ਸੀ ਕਿ ਉਹ ਜਿਹੜੀ ਰਾਣੀ ਆ ਸੱਚਮੁੱਚ ਸ਼ਦੈਣ ਹੋ ਜਾਂਦੀ ਆ, ਪਾਗਲ ਹੋ ਜਾਂਦੀ ਆ। ਉਹ ਰੌਲਾ ਪਾਉਂਦੀ, ਚੀਕਾਂ ਮਾਰਦੀ ਸੰਘਣੇ ਜੰਗਲ ਵੱਲ ਭੱਜ ਜਾਂਦੀ ਆ। ਹਰੀਪੁਰ ਦਾ ਰਾਜਾ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਏ ਤੇ ਆਪਣੀ ਪਾਗਲ ਹੋ ਚੁੱਕੀ ਰਾਣੀ ਨੂੰ ਇਸੇ ਤਰ੍ਹਾਂ ਜੰਗਲ 'ਚ ਛੱਡ ਕੇ ਵਾਪਸ ਆਪਣੇ ਰਾਜ ਨੂੰ ਚਲਾ ਜਾਂਦਾ ਏ। ਸਮਾਂ ਬੀਤਦਾ ਏ ਤੇ ਇੱਕ ਵਾਰ ਗੁਰੂ ਘਰ ਦੇ ਅਨੰਨ ਸੇਵਕ ਭਾਈ ਸੱਚਨ ਸਾਜੀ ਜੰਗਲ 'ਚ ਗੁਰੂ ਕਾ ਲੰਗਰਾਂ ਵਾਸਤੇ ਲੱਕੜਾਂ ਇਕੱਠੀਆਂ ਕਰਨ ਵਾਸਤੇ ਜਾਂਦੇ ਨੇ। ਹੁਣ ਭਾਈ ਸੱਚਨ ਸਾਜੀ ਕੌਣ ਸਨ, ਪਹਿਲਾਂ ਉਹਨਾਂ ਬਾਰੇ ਜਾਣ ਲੈਂਦੇ ਹਾਂ। ਭਾਈ ਸੱਚਨ ਸਾਜੀ, ਇਹ ਇਹਨਾਂ ਦਾ ਕੋਈ ਨਾਮ ਨਹੀਂ ਆ, ਸਗੋਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਇੱਕ ਲਕਬ ਮਿਲਿਆ ਹੋਇਆ ਸੀ, ਇੱਕ ਤਖੱਲਸ ਮਿਲਿਆ ਹੋਇਆ ਸੀ ਸੱਚਨ ਸਾਜੀ, ਕਿਉਂਕਿ ਭਾਈ ਸੱਚਨ ਸਾਜੀ ਜਿਹੜੇ ਆ ਹਰ ਵੇਲੇ ਸੱਚਨ ਸੱਚ ਸੱਚਨ ਸੱਚ ਦਾ ਰਟਨ ਲਾ ਕੇ ਰੱਖਦੇ ਸਨ। ਸੱਚਨ ਸੱਚ ਤੋਂ ਭਾਵ ਕਿ ਹੇ ਪ੍ਰਮਾਤਮਾ, ਹੇ ਅਕਾਲ ਪੁਰਖ, ਜੋ ਕੁਝ ਵੀ ਆ ਸਭ ਸੱਚ ਆ, ਤੇਰਾ ਨਾਮ ਸੱਚ ਆ, ਤੂੰ ਸੱਚ ਆ, ਇਸ ਸ੍ਰਿਸ਼ਟੀ ਦੇ ਉੱਪਰ ਜੋ ਕੁਝ ਹੋ ਰਿਹਾ ਸਭ ਸੱਚ ਹੀ ਸੱਚ ਆ। ਸੋ ਇਸ ਤਰ੍ਹਾਂ ਭਾਈ ਸਾਹਿਬ ਸੱਚਨ ਸੱਚ ਸੱਚਨ ਸੱਚ ਦੀ ਰੱਟ ਲਾ ਕੇ ਰੱਖਦੇ ਸਨ ਤੇ ਇੱਥੋਂ ਹੀ ਉਹਨਾਂ ਦਾ ਨਾਮ ਸੱਚਨ ਸੱਚ ਪੈ ਗਿਆ ਸੀ। ਪਰ ਉਹਨਾਂ ਦਾ ਅਸਲ ਨਾਮ ਕੀ ਸੀ, ਸਾਨੂੰ ਇਤਿਹਾਸ ਵਿੱਚੋਂ ਇਹਦੇ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਜਿਹੜੀ ਆ ਉਹ ਨਹੀਂ ਮਿਲਦੀ। ਪਰ ਕਿਸੇ ਗੁਰਸਿੱਖ ਸੱਜਣ ਕੋਲੋਂ ਮੈਨੂੰ ਪਤਾ ਲੱਗਾ ਸੀ ਕਿ ਉਹਨਾਂ ਦੇ ਘਰ ਦਾ ਨਾਮ ਜੈਨਾ ਜੀ ਸੀ, ਪਰ ਮੈਂ ਇਹਦੇ ਬਾਰੇ ਕੋਈ ਵੀ ਸਪਸ਼ਟੀਕਰਨ ਨਹੀਂ ਦਿੰਦਾ ਕਿ ਹਾਂ ਇਹ ਨਾਮ ਉਹਨਾਂ ਦਾ ਹੋਏਗਾ ਹੀ ਹੋਏਗਾ। ਸੋ ਆਪਾਂ ਇਹਨਾਂ ਨੂੰ ਸੱਚਨ ਸੱਚ ਜੀ ਕਹਿ ਕੇ ਸੰਬੋਧਨ ਕਰਦੇ ਹਾਂ। ਸੋ ਭਾਈ ਸੱਚਨ ਸੱਚ ਜੀ ਨੇ ਜੋ ਇਹ ਗੁਰੂ ਘਰ ਦੇ ਬਹੁਤ ਹੀ ਸ਼ਰਧਾ ਵਾਲੇ ਸਿੱਖ ਨੇ, ਗੁਰੂ ਸਾਹਿਬ ਦੇ ਬਹੁਤ ਹਰਮਨ ਪਿਆਰੇ ਸਿੱਖ ਨੇ। ਇਹ ਗੁਰੂ ਕਾ ਲੰਗਰਾਂ ਵਾਸਤੇ ਸੇਵਾ ਕਰਦੇ ਨੇ, ਜੰਗਲ ਚੋਂ ਲੱਕੜਾਂ ਕੱਟ ਕੇ ਲੈ ਕੇ ਆਉਂਦੇ ਨੇ ਗੁਰੂ ਕਾ ਲੰਗਰਾਂ ਵਾਸਤੇ। ਨਾਮ ਬਾਣੀ ਦੇ ਰਸੀਏ ਤੇ ਹਰ ਵੇਲੇ ਸੇਵਾ 'ਚ ਲੱਗੇ ਰਹਿੰਦੇ ਸਨ। ਅੱਗੇ ਚੱਲ ਕੇ ਗੁਰੂ ਅਮਰਦਾਸ ਮਹਾਰਾਜ ਜੀ ਵੱਲੋਂ ਜਦੋਂ 22 ਮੰਜੀਆਂ ਸਥਾਪਿਤ ਕੀਤੀਆਂ ਜਾਂਦੀਆਂ ਨੇ ਸਿੱਖੀ ਦੇ ਪ੍ਰਚਾਰ ਵਾਸਤੇ, ਤਾਂ ਉਹਨਾਂ 22 ਮੰਜੀਆਂ ਵਿੱਚੋਂ ਨੌਵੀਂ ਮੰਜੀ ਜਿਹੜੀ ਆ ਉਹ ਭਾਈ ਸੱਚਨ ਸੱਚ ਜੀ ਨੂੰ ਦਿੱਤੀ ਜਾਂਦੀ ਆ। ਸੋ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਕਿ ਭਾਈ ਸੱਚਨ ਸੱਚ ਜੀ ਕਿੰਨੇ ਸੂਝਵਾਨ ਸਿੱਖ ਹੋਣਗੇ, ਕਿੰਨੇ ਸ਼ਰਧਾ ਵਾਲੇ, ਕਿੰਨੇ ਪਿਆਰ ਵਾਲੀ ਰੂਹ ਹੋਣਗੇ ਭਾਈ ਸੱਚਨ ਸੱਚ ਜੀ, ਤੇ ਗੁਰੂ ਸਾਹਿਬ ਦੇ ਕਿੰਨੇ ਪਿਆਰੇ ਹੋਣਗੇ ਉਹ। ਸੋ ਹੁਣ ਆਪਾਂ ਆਪਣੀ ਸਾਖੀ ਤੇ ਵਾਪਸ ਆਉਂਦੇ ਹਾਂ। ਭਾਈ ਸੱਚਨ ਸੱਚ ਜੀ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕਰਨ ਗਏ ਨੇ ਗੁਰੂ ਕਾ ਲੰਗਰਾਂ ਵਾਸਤੇ। ਪਰ ਅੱਜ ਜਦੋਂ ਭਾਈ ਸਾਹਿਬ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕਰ ਰਹੇ ਨੇ ਤਾਂ ਉਹਨਾਂ ਦੇ ਉੱਪਰ ਇੱਕ ਬਲਾ ਹਮਲਾ ਕਰ ਦਿੰਦੀ ਆ। ਉਹਨੂੰ ਬਲਾ ਕਹਿ ਲਓ ਜਾਂ ਇੱਕ ਡਾਇਨ ਕਹਿ ਲਓ, ਭਾਈ ਸੱਚਨ ਸੱਚ ਦੇ ਉੱਪਰ ਹਮਲਾ ਕਰ ਦਿੰਦੀ ਆ। ਹੁਣ ਉਹਨੂੰ ਡਾਇਨ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੀ ਚੀਜ਼ ਉਹਨਾਂ ਉੱਪਰ ਹਮਲਾ ਕਰਦੀ ਆ ਨਾ, ਉਹ ਬਹੁਤ ਹੀ ਭਿਆਨਕ ਤੇ ਡਰਾਵਨੀ ਹੁੰਦੀ ਆ। ਲੰਬੇ ਲੰਬੇ ਵਾਲ ਜੋ ਬੁਰੀ ਤਰ੍ਹਾਂ ਖਿਲਰੇ ਹੁੰਦੇ ਨੇ, ਉਹਦੇ ਨਾਖੂਨ ਬਹੁਤ ਵੱਡੇ ਵੱਡੇ ਹੁੰਦੇ ਨੇ, ਚਿਹਰਾ ਬਹੁਤ ਹੀ ਭਿਆਨਕ ਆ, ਦੰਦ ਪੂਰੀ ਤਰ੍ਹਾਂ ਗੰਦੇ ਨੇ, ਸਰੀਰ ਦੇ ਜੋ ਕੱਪੜੇ ਆ ਉਹ ਬੁਰੀ ਤਰ੍ਹਾਂ ਪਾਟੇ ਹੋਏ ਨੇ ਤੇ ਸਰੀਰ ਪੂਰਾ ਘੱਟੇ ਮਿੱਟੀ ਦੇ ਨਾਲ ਲਿਬੜਿਆ ਹੋਇਆ ਵਾ। ਤੇ ਇਹ ਬਹੁਤ ਹੀ ਡਰਾਵਨਾ ਤੇ ਭਿਆਨਕ ਰੂਪ ਸੀ ਉਸ ਬਲਾ ਦਾ ਜਿਹਨੇ ਭਾਈ ਸੱਚਨ ਸੱਚ ਜੀ ਉੱਪਰ ਹਮਲਾ ਕੀਤਾ ਸੀ। ਉਹ ਬਲਾ ਭਾਈ ਸਾਹਿਬ ਨੂੰ ਬੁਰੀ ਤਰ੍ਹਾਂ ਜ਼ਖਮੀ ਕਰਦੀ ਆ, ਉਹਨਾਂ ਦੇ ਨਹੁੰਦਰਾਂ ਮਾਰਦੀ ਆ, ਦੰਦੀਆਂ ਵੱਢਦੀ ਉਹਨਾਂ ਨੂੰ। ਉਹਨਾਂ ਨੂੰ ਜ਼ਖਮੀ ਕਰਨ ਤੋਂ ਬਾਅਦ ਵਾਪਸ ਸੰਘਣੇ ਜੰਗਲ ਵੱਲ ਨੂੰ ਭੱਜ ਜਾਂਦੀ ਆ ਚੀਕਾਂ ਮਾਰਦੀ ਹੋਈ। ਭਾਈ ਸੱਚਨ ਸੱਚ ਜੀ ਕਿਸੇ ਤਰ੍ਹਾਂ ਬਚ ਬਚਾ ਕੇ ਲੱਕੜਾਂ ਇਕੱਠੀਆਂ ਕਰਕੇ ਵਾਪਸ ਗੁਰੂ ਕਾ ਲੰਗਰਾਂ 'ਚ ਪਹੁੰਚਦੇ ਨੇ। ਤੇ ਜਦੋਂ ਭਾਈ ਸਾਹਿਬ ਗੁਰੂ ਕਾ ਲੰਗਰਾਂ 'ਚ ਆ ਕੇ ਲੱਕੜਾਂ ਰੱਖਦੇ ਨੇ ਤਾਂ ਉੱਥੇ ਗੁਰੂ ਅਮਰਦਾਸ ਮਹਾਰਾਜ ਜੀ ਟਹਿਲ ਰਹੇ ਹੁੰਦੇ ਨੇ। ਤਾਂ ਗੁਰੂ ਸਾਹਿਬ ਦੀ ਨਜ਼ਰ ਭਾਈ ਸਾਹਿਬ 'ਤੇ ਪੈਂਦੀ ਹੈ ਤੇ ਉਹ ਭਾਈ ਸਾਹਿਬ ਨੂੰ ਪੁੱਛਦੇ ਨੇ ਕਿ ਇਹ ਕੀ ਹੋਇਆ ਤੁਹਾਨੂੰ, ਇਹ ਜ਼ਖਮੀ ਕਿੱਦਾਂ ਹੋ ਗਏ ਤੁਸੀਂ? ਤਾਂ ਭਾਈ ਸੱਚਨ ਸੱਚ ਜੀ ਦੱਸਦੇ ਨੇ ਕਿ ਮਹਾਰਾਜ, ਜੰਗਲ ਵਿੱਚ ਇੱਕ ਬਲਾ ਰਹਿੰਦੀ ਹੈ ਜਿਹਨੇ ਅੱਜ ਮੇਰੇ ਉੱਤੇ ਹਮਲਾ ਕਰ ਦਿੱਤਾ, ਮੈਂ ਬੜੀ ਮੁਸ਼ਕਲ ਨਾਲ ਉੱਥੋਂ ਬਚ ਕੇ ਆਇਆ। ਗੁਰੂ ਸਾਹਿਬ ਜਾਨੀ ਜਾਨ ਸਨ, ਉਹ ਸਮਝ ਜਾਂਦੇ ਨੇ ਕਿ ਸੱਚਨ ਸੱਚ ਕਿਸ ਬਲਾ ਦੀ ਗੱਲ ਕਰ ਰਿਹਾ ਹੈ। ਗੁਰੂ ਸਾਹਿਬ ਕੀ ਕਰਦੇ ਨੇ ਕਿ ਆਪਣੇ ਪਾਵਨ ਚਰਨਾਂ ਦੇ ਵਿੱਚੋਂ ਇੱਕ ਜੋੜਾ ਉਤਾਰਦੇ ਨੇ ਤੇ ਭਾਈ ਸੱਚਨ ਸੱਚ ਜੀ ਨੂੰ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਹ ਜੋੜਾ ਲੈ ਜਾਓ ਤੇ ਹੁਣ ਜਦੋਂ ਵਾਪਸ ਤੁਹਾਨੂੰ ਉਹ ਬਲਾ ਮਿਲੇ ਤਾਂ ਇਹ ਜੋੜਾ ਉਸਦੇ ਮੱਥੇ ਨਾਲ ਛੁਆ ਦੇਣਾ। ਤੇ ਇਸ ਦੇ ਨਾਲ ਹੀ ਗੁਰੂ ਸਾਹਿਬ ਭਾਈ ਸੱਚਨ ਸੱਚ ਨੂੰ ਕੱਪੜਾ ਵੀ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਸ ਕੱਪੜੇ ਦੇ ਨਾਲ ਉਸ ਬਲਾ ਦਾ ਤੁਸੀਂ ਨੰਗੇਜ ਢੱਕ ਦਿਓ। ਭਾਈ ਸੱਚਨ ਸੱਚ ਜੀ ਗੁਰੂ ਸਾਹਿਬ ਦੇ ਹੁਕਮ ਨੂੰ ਸੱਤ ਕਰਕੇ ਜਾਣਦੇ ਨੇ। ਕੁਝ ਸਮਾਂ ਬੀਤਦਾ ਹੈ ਤੇ ਭਾਈ ਸੱਚਨ ਸੱਚ ਜੀ ਵਾਪਸ ਇੱਕ ਵਾਰ ਫਿਰ ਤੋਂ ਜੰਗਲ ਵਿੱਚ ਲੱਕੜਾਂ ਇਕੱਠੀਆਂ ਕਰਨ ਵਾਸਤੇ ਜਾਂਦੇ ਨੇ ਤੇ ਉਹ ਬਲਾ, ਉਹ ਡੈਣ ਫਿਰ ਭਾਈ ਸੱਚਨ ਸੱਚ ਦੇ ਉੱਪਰ ਹਮਲਾ ਕਰ ਦਿੰਦੀ ਆ। ਤੇ ਇਸ ਵਾਰ ਭਾਈ ਸੱਚਨ ਸੱਚ ਜੀ ਉਸੇ ਤਰ੍ਹਾਂ ਕਰਦੇ ਨੇ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ। ਭਾਈ ਸੱਚਨ ਸੱਚ ਜੀ ਆਪਣੇ ਕੋਲ ਰੱਖਿਆ ਗੁਰੂ ਸਾਹਿਬ ਦਾ ਜੋੜਾ ਕੱਢਦੇ ਨੇ ਤੇ ਉਸ ਡੈਣ ਦੇ ਮੱਥੇ ਨਾਲ ਛੁਆ ਦਿੰਦੇ ਨੇ। ਉਹ ਜੋੜਾ ਮੱਥੇ ਨਾਲ ਛੁਆਏ ਜਾਣ ਤੋਂ ਬਾਅਦ ਡੈਣ ਨੂੰ ਸੋਝੀ ਆ ਜਾਂਦੀ ਹੈ, ਭਾਵ ਕਿ ਸੁਰਤ ਆ ਜਾਂਦੀ ਹੈ। ਉਹ ਬਲਾ ਕੋਈ ਹੋਰ ਨਹੀਂ ਸਗੋਂ ਹਰੀਪੁਰ ਦੀ ਉਹ ਰਾਣੀ ਸੀ ਜੋ ਗੁਰੂ ਸਾਹਿਬ ਦੇ ਬਚਨਾਂ ਦੇ ਨਾਲ ਪਾਗਲ ਹੋ ਗਈ ਸੀ, ਸ਼ਦੈਣ ਹੋ ਗਈ ਸੀ। ਭਾਈ ਸੱਚਨ ਸੱਚ ਜੀ ਰਾਣੀ ਦਾ ਨੰਗੇਜ਼ ਢੱਕਦੇ ਨੇ ਤੇ ਵਾਪਸ ਉਸ ਨੂੰ ਗੁਰੂ ਸਾਹਿਬ ਦੇ ਦਰਬਾਰ 'ਚ ਲੈ ਕੇ ਆਉਂਦੇ ਨੇ। ਗੁਰੂ ਸਾਹਿਬ ਉਸ ਰਾਣੀ ਨੂੰ ਆਸ਼ੀਰਵਾਦ ਦਿੰਦੇ ਨੇ ਤੇ ਨਾਲ ਹੀ ਭਾਈ ਸਾਹਿਬ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਹੁਣ ਇਸ ਰਾਣੀ ਦੇ ਨਾਲ ਵਿਆਹ ਕਰ ਲਓ। ਭਾਈ ਸੱਚਨ ਸੱਚ ਜੀ ਕਹਿੰਦੇ ਨੇ ਕਿ ਮਹਾਰਾਜ, ਮੈਂ ਤਾਂ ਤੁਹਾਡੀ ਕਿਰਪਾ ਦੇ ਨਾਲ ਪਹਿਲਾਂ ਹੀ ਵਿਆਹਿਆ ਹੋਇਆ ਹਾਂ, ਫਿਰ ਮੈਂ ਹੁਣ ਦੂਜਾ ਵਿਆਹ ਕਿੱਦਾਂ ਕਰ ਸਕਦਾ? ਤਾਂ ਗੁਰੂ ਸਾਹਿਬ ਭਾਈ ਸਾਹਿਬ ਨੂੰ ਸਮਝਾਉਂਦੇ ਨੇ ਕਿ ਤੁਸੀਂ ਇਸ ਰਾਣੀ ਦਾ ਨੰਗੇਜ਼ ਦੇਖਿਆ ਹੈ, ਬੇਸ਼ੱਕ ਤੁਹਾਡੇ ਮਨ ਵਿੱਚ ਕੋਈ ਮੈਲ ਨਹੀਂ ਸੀ, ਤੁਸੀਂ ਇਹ ਕੰਮ ਜਾਣ ਬੁੱਝ ਕੇ ਨਹੀਂ ਕੀਤਾ, ਪਰ ਹੁਣ ਅਸੂਲਨ ਤੁਹਾਨੂੰ ਇਹਨਾਂ ਦੇ ਨਾਲ ਵਿਆਹ ਕਰ ਲੈਣਾ ਚਾਹੀਦਾ ਹੈ। ਤਾਂ ਗੁਰੂ ਸਾਹਿਬ ਦਾ ਹੁਕਮ ਪਾ ਕੇ ਭਾਈ ਸੱਚਨ ਸੱਚ ਜੀ ਉਸ ਰਾਣੀ ਦੇ ਨਾਲ ਦੂਜਾ ਵਿਆਹ ਕਰ ਲੈਂਦੇ ਨੇ। ਵਿਆਹ ਹੋ ਜਾਣ ਤੋਂ ਬਾਅਦ ਹਰੀਪੁਰ ਦੀ ਰਾਣੀ ਗੁਰੂ ਮਹਾਰਾਜ ਅੱਗੇ ਤਰਲਾ ਕਰਦੀ ਹੈ ਕਿ ਮਹਾਰਾਜ, ਤੁਹਾਡੇ ਜੋੜੇ ਦੀ ਛੋਹ ਦੇ ਨਾਲ ਮੈਨੂੰ ਸੁਰਤ ਆ ਗਈ ਹੈ, ਮੈਂ ਠੀਕ ਹੋ ਗਈ ਹਾਂ, ਪਰ ਹੁਣ ਗੱਲ ਇੱਕ ਜੋੜੇ ਨਾਲ ਨਹੀਂ ਬਣਨੀ, ਆਪ ਜੀ ਤਰਸ ਕਰੋ ਤੇ ਸਾਨੂੰ ਦੂਸਰਾ ਜੋੜਾ ਵੀ ਬਖਸ਼ ਦਿਓ।
ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਰਗੀਆਂ ਹੋਰ ਵੀ ਜਿੰਨੀਆਂ ਸੰਗਤਾਂ ਹੋਣ, ਜਿਨ੍ਹਾਂ ਨੂੰ ਇਹ ਦੁੱਖ ਹੋਵੇ, ਇਹ ਤਕਲੀਫ ਹੋਵੇ, ਜੋ ਡਿਪਰੈਸ਼ਨ, ਜੋ ਪਾਗਲਪਨ ਆਦਿ ਦਾ ਸ਼ਿਕਾਰ ਹੋਣ, ਮਧਬੁੱਧੀ ਹੋਣ, ਉਹਨਾਂ ਤੇ ਵੀ ਆਪ ਜੀ ਦੀ ਬਖਸ਼ਿਸ਼ਾਂ ਦੀ ਕਲਾ ਵਰਤ ਸਕੇ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਸਾਡੇ ਕਲਯੁਗੀ ਜੀਵਾਂ ਦੇ ਉੱਪਰ ਤਰਸ ਕਰਦੇ ਹੋਏ ਆਪਣੇ ਪੈਰ ਦਾ ਦੂਸਰਾ ਜੋੜਾ ਉਤਾਰ ਕੇ ਵੀ ਭਾਈ ਸੱਚਨ ਸੱਤ ਜੀ ਨੂੰ ਦੇ ਦਿੰਦੇ ਨੇ। ਭਾਈ ਸੱਚਨ ਸੱਤ ਜੀ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਵਿੱਚੋਂ ਉਹਨਾਂ ਦਾ ਪਹਿਲਾ ਪੁੱਤਰ ਯਾਨੀ ਕਿ ਵੱਡਾ ਪੁੱਤਰ ਸੀ ਉਹਨਾਂ ਦੀ ਪਹਿਲੀ ਪਤਨੀ ਤੋਂ, ਜਿਸ ਦਾ ਨਾਮ ਸੀ ਸ਼ਹਿਜ਼ਾਦਾ ਮਲ ਜੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਹਰੀਪੁਰ ਦੀ ਰਾਣੀ ਤੋਂ ਦੋ ਪੁੱਤਰ ਹੁੰਦੇ ਨੇ, ਜਿਨ੍ਹਾਂ 'ਚੋਂ ਇੱਕ ਦਾ ਨਾਮ ਸੀ ਰੂਪਮਲ ਤੇ ਦੂਜੇ ਦਾ ਨਾਮ ਸੀ ਹਰਾਮਲ ਜੀ। ਅੱਗੇ ਚੱਲ ਕੇ ਭਾਈ ਸੱਚਨ ਸੱਤ ਜੀ ਗੁਰੂ ਸਾਹਿਬ ਜੀ ਦੇ ਦੋਨਾਂ ਜੋੜਾ ਸਾਹਿਬ ਵਿੱਚੋਂ ਇੱਕ ਜੋੜਾ ਸਾਹਿਬ ਆਪਣੀ ਪਹਿਲੀ ਪਤਨੀ ਨੂੰ ਦੇ ਕੇ ਲਾਹੌਰ ਭੇਜ ਦਿੰਦੇ ਨੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ। ਤੇ ਮਾਤਾ ਜੀ ਲਾਹੌਰ ਦੇ ਲਾਗੇ ਪੈਂਦੇ ਪਿੰਡ ਮੱਦਰ ਦੇ ਵਿੱਚ ਆ ਕੇ, ਜਿੱਥੇ ਉਹਨਾਂ ਦਾ ਪੇਕਾ ਘਰ ਸੀ, ਉੱਥੇ ਆ ਕੇ ਜੋੜਾ ਸਾਹਿਬ ਦੇ ਨਾਲ ਸਿੱਖੀ ਦਾ ਪ੍ਰਚਾਰ ਕਰਦੇ ਨੇ, ਪਸਾਰ ਕਰਦੇ ਨੇ। ਤੇ ਜੋ ਇੱਕ ਜੋੜਾ ਸਾਹਿਬ ਭਾਈ ਸੱਚਨ ਸੱਤ ਜੀ ਦੇ ਕੋਲ ਰਹਿ ਜਾਂਦਾ ਆ, ਉਹ ਆਪਣੀ ਦੂਸਰੀ ਪਤਨੀ ਜੋ ਹਰੀਪੁਰ ਦੀ ਰਾਣੀ ਸੀ ਉਹਨਾਂ ਨੂੰ ਦੇ ਦਿੰਦੇ ਨੇ। 1947 ਦੇ ਵਿੱਚ ਜਦੋਂ punjab ਦਾ ਉਜਾੜਾ ਹੁੰਦਾ ਆ, punjab ਦੇ ਟੋਟੇ ਕੀਤੇ ਜਾਂਦੇ ਆ, punjab ਦੀ ਵੰਡ ਕੀਤੀ ਜਾਂਦੀ ਆ, ਉਸ ਵੇਲੇ ਜਿਹੜਾ ਜੋੜਾ ਸਾਹਿਬ ਲਾਹੌਰ ਵਿਖੇ ਸੀ ਪਿੰਡ ਮੱਦਰ ਦੇ ਵਿੱਚ, ਉਹ ਵੀ ਫਿਰ ਇੰਡੀਆ ਆ ਜਾਂਦਾ ਆ। ਤੇ ਅੱਜ ਵੀ ਇਹ ਜੋੜਾ ਸਾਹਿਬ ਖਨੌਰੀ ਦੇ ਕੋਲ ਪਿੱਪਲ ਥਾਏ ਪਿੰਡ ਆ, ਉੱਥੇ ਸੁਸ਼ੋਭਿਤ ਆ। ਤੇ ਇਹ ਜੋੜਾ ਅੱਜ ਵੀ ਉੱਥੇ ਹੀ ਸਾਰਾ ਸਾਲ ਸੁਸ਼ੋਭਿਤ ਰਹਿੰਦਾ ਆ। ਤੇ ਭਾਈ ਸੱਚਨ ਸੱਤ ਜੀ ਦੀ ਜੋ ਅੰਸ਼ ਬੰਸ਼ ਆ, ਉਹਨਾਂ ਵੱਲੋਂ ਇਸ ਜੋੜਾ ਸਾਹਿਬ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਤੇ ਦੂਸਰਾ ਜੋੜਾ ਸਾਹਿਬ ਜੋ ਹਰੀਪੁਰ ਦੀ ਰਾਣੀ ਦੇ ਕੋਲ ਸੀ, ਉਹ ਜੋੜਾ ਵੀ ਅੱਜ ਵੀ ਉਸੇ ਤਰ੍ਹਾਂ ਭਾਈ ਸੱਚਨ ਸੱਤ ਜੀ ਦੀ ਜੋ ਅੰਸ਼ ਬੰਸ਼ ਨੇ ਉਹਨਾਂ ਦੇ ਕੋਲ ਫਿਰੋਜ਼ਪੁਰ ਦੇ ਵਿੱਚ ਪਿੰਡ ਦੁਲਚੀ ਦੇ ਵਿੱਚ ਸੁਸ਼ੋਭਿਤ ਹੈ। ਤੇ ਅੱਜ ਵੀ ਇਹਨਾਂ ਜੋੜਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦੀ ਕਲਾ ਵਰਤ ਰਹੀ ਆ। ਅੱਜ ਵੀ ਜੇ ਕਿਸੇ ਨੂੰ ਡਿਪਰੈਸ਼ਨ ਹੁੰਦਾ ਆ, ਕਿਸੇ ਨੂੰ ਕੋਈ ਪਾਗਲਪਨ ਹੁੰਦਾ ਆ, ਕੋਈ ਮੱਦਬੁੱਧੀ ਆ, ਕਿਸੇ ਨੂੰ ਕੋਈ ਕੈਂਸਰ ਆ, ਤਾਂ ਇਹ ਜੋੜਾ ਸਾਹਿਬ ਉਸਦੇ ਮੱਥੇ ਨਾਲ ਛੁਹਾ ਕੇ ਉਸਦੇ ਜਿਹੜੇ ਰੋਗ ਆ, ਉਸਦੀਆਂ ਜੋ ਲਾਇਲਾਜ ਬਿਮਾਰੀਆਂ ਨੇ, ਉਹਨਾਂ ਨੂੰ ਠੀਕ ਕੀਤਾ ਜਾਂਦਾ ਆ। ਬਾਕੀ ਗੱਲ ਤੁਹਾਡੀ ਸ਼ਰਧਾ ਦੀ ਆ, ਤੁਹਾਡੀ ਭਾਵਨਾ ਦੀ ਆ, ਗੁਰੂ ਪ੍ਰਤੀ ਤੁਹਾਡੇ ਸਮਰਪਣ ਦੀ ਆ, ਤੁਹਾਡੇ ਪਿਆਰ ਦੀ ਆ, ਤੁਹਾਡੇ ਪ੍ਰੇਮ ਦੀ ਆ। ਤੇ ਹੁਣ ਫੇਰ ਅਖੀਰ ਤੇ ਉਹੀ ਗੱਲ ਜੋ ਮੈਨੂੰ ਹਰ ਵਾਰ ਕਮੈਂਟਾਂ ਦੇ ਵਿੱਚ ਸੁਣਨ ਨੂੰ ਮਿਲਦੀ ਆ, ਜਾਂ ਜੋ ਲੋਕ ਮੈਨੂੰ ਮੂੰਹ ਰੂਪ ਮਿਲਦੇ ਨੇ, ਉਹ ਵੀ ਕਹਿੰਦੇ ਨੇ ਕਿ ਇਹ ਸਭ ਗੱਲਾਂ ਕਰਕੇ, ਇਹ ਸਭ ਸਾਖੀਆਂ ਸੁਣਾ ਕੇ, ਇੱਦਾਂ ਦੀਆਂ ਵੀਡੀਓ ਬਣਾ ਕੇ ਮੈਂ ਲੋਕਾਂ ਨੂੰ ਭਰਮ ਭੁਲੇਖਿਆਂ 'ਚ ਪਾ ਰਿਹਾ, ਲੋਕਾਂ ਨੂੰ ਸਿੱਖੀ ਨਾਲੋਂ ਤੋੜ ਰਿਹਾ, ਲੋਕਾਂ ਨੂੰ ਪਖੰਡ ਵੱਲ ਲੈ ਕੇ ਜਾ ਰਿਹਾ। ਸੋ ਆਪ ਜੀ ਦੇ ਸ਼ੰਕੇ ਦੂਰ ਕਰਨ ਵਾਸਤੇ, ਆਪ ਜੀ ਦੇ ਭਰਮ ਭੁਲੇਖੇ ਦੂਰ ਕਰਨ ਵਾਸਤੇ ਮੈਂ ਭਾਈ ਸੱਚਨ ਸੱਚ ਦੀ ਜੋ ਅੰਸ਼ ਬੰਸ ਨੇ, ਜਿਨ੍ਹਾਂ ਦੇ ਕੋਲ ਉਹ ਜੋੜੇ ਅੱਜ ਵੀ ਸੰਭਾਲ ਕੇ ਰੱਖੇ ਹੋਏ ਨੇ, ਜਿਨ੍ਹਾਂ ਦੇ ਨਾਲ ਸੰਗਤਾਂ ਅੱਜ ਵੀ ਲਾਹਾ ਲੈ ਰਹੀਆਂ ਨੇ, ਭਾਈ ਸੱਚਨ ਸੱਚ ਦੇ ਅੰਸ਼ ਬੰਸ, ਉਹਨਾਂ ਦੇ ਜੋ ਨੰਬਰ ਨੇ, ਉਹਨਾਂ ਦੇ ਪਰਿਵਾਰ ਦੇ ਜੋ ਨੰਬਰ ਨੇ, ਮੈਂ ਆਪਣੀ ਵੀਡੀਓ ਦੇ ਥੱਲੇ ਮੈਂਸ਼ਨ ਕਰ ਰਿਹਾ, ਵੀਡੀਓ ਦੇ ਅਖੀਰ ਤੇ ਮੈਂਸ਼ਨ ਕਰ ਰਿਹਾ। ਤੁਸੀਂ ਉਹਨਾਂ ਨੰਬਰਾਂ ਤੇ ਕਾਲ ਕਰਕੇ ਖੁਦ ਇਨਕੁਆਇਰੀ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈ ਸਕਦੇ ਹੋ। ਸੋ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਦੂਜਿਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਹੋ ਸਕਦਾ ਵੀਡੀਓ ਤੁਹਾਡੇ ਕੰਮ ਦੀ ਨਾ ਹੋਵੇ, ਪਰ ਤੁਹਾਡੇ ਆਲੇ ਦੁਆਲੇ ਦੇ ਜੋ ਲੋਕ ਨੇ, ਤੁਹਾਡੇ ਭੈਣ ਭਰਾ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਗਲੀ ਗੁਆਂਢ, ਹੋ ਸਕਦਾ ਉਹਨਾਂ ਦੇ ਕਿਸੇ ਕੰਮ ਦੀ ਹੋਵੇ, ਹੋ ਸਕਦਾ ਉਹ ਇਸ ਲਾ ਇਲਾਜ ਬਿਮਾਰੀ ਦੇ ਨਾਲ ਜੂਝ ਰਿਹਾ ਹੋਵੇ ਤੇ ਤੁਹਾਡੀ ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਹੋ ਸਕਦਾ ਉਹਦਾ ਥੋੜ੍ਹਾ ਜਿਹਾ ਫਾਇਦਾ ਹੋ ਜਾਏ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।